ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਮੱਸਿਆ ਵਾਲੇ ਦਿਨ ਤਾਰਿਆਂ ਦੀ ਛਾਵੇਂ 1 ਰੁਪਏ ਦਾ ਉਪਾਅ ਕਰ ਲੈਂਦੇ ਹੋ ਤਾਂ ਇਹ ਉਪਾਅ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ। ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਤੇ ਜੇਕਰ ਇਸ ਦਿਨ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਚਾਰ ਕੰਮ ਕਰੋਗੇ ਤਾਂ ਦਿਨਾਂ ਵਿੱਚ ਹੀ ਤੁਹਾਡੇ ਚੰਗੇ ਸਮੇਂ ਦੀ ਸ਼ੁਰੂਆਤ ਹੋਣੀ ਸ਼ੁਰੂ ਹੋ ਜਾਵੇਗੀ। ਰੁਕੇ ਹੋਏ ਕੰਮ ਵੀ ਤੁਹਾਡੇ ਸਾਰੇ ਚੱਲ ਪੈਣਗੇ। ਸਾਧ ਸੰਗਤ ਜੀ, ਤੁਹਾਡੇ ਲਈ ਜ਼ਰੂਰੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲੈਣਾ ਜੀ। ਤੇ ਅੱਜ ਦੀ ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਬੜੀ ਕੀਮਤੀ ਹੋ ਜਾਵੇਗੀ, ਤੁਹਾਡੇ ਕੰਮ ਆਉਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਜੋ ਤਰੀਕਾ, ਜੋ ਜੁਗਤੀ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਜੋ ਦੁੱਖ ਤਕਲੀਫਾਂ ਹਨ, ਮੁਸ਼ਕਿਲਾਂ ਹਨ, ਪਰੇਸ਼ਾਨੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਜ਼ਿੰਦਗੀ ਦੇ ਵਿੱਚ ਆਇਆ ਹੋਇਆ ਦੁੱਖ ਵੀ ਜਿਹੜਾ ਹੈ ਸੁੱਖ ਵਿੱਚ ਤਬਦੀਲ ਹੋ ਜਾਵੇਗਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਫਾਰਮੂਲਾ, ਜੋ ਨੁਕਤਾ ਅਸੀਂ ਤੁਹਾਨੂੰ ਦੱਸਾਂਗੇ, ਇਸ ਨੂੰ ਤੁਸੀਂ ਇੱਕ ਵਾਰ ਜ਼ਰੂਰ ਅਜਮਾ ਕੇ ਵੇਖ ਲਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਸਾਧ ਸੰਗਤ ਜੀ, ਅੱਜ ਦੇ ਵਿਚਾਰ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ, ਉਸ ਵਿੱਚ ਸਭ ਤੋਂ ਪਹਿਲੀ ਗੱਲ ਤੁਹਾਨੂੰ ਚੰਗੀ ਤਰ੍ਹਾਂ ਸਮਝਣੀ ਪੈਣੀ ਹੈ ਕਿ ਪਰਮਾਤਮਾ ਆਖਦੇ ਹਨ ਹਰ ਹਾਲਾਤ ਵਿੱਚ, ਹਰ ਸਮੇਂ ਵਿੱਚ ਖੁਸ਼ ਰਹਿਣਾ ਚਾਹੀਦਾ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਹੈ। ਹਮੇਸ਼ਾ ਇਹ ਸਮਝਿਆ ਕਰੋ, ਮੇਰੇ ਨਾਲ ਜੋ ਹੋ ਰਿਹਾ ਹੈ ਚੰਗਾ ਹੋ ਰਿਹਾ ਹੈ। ਜਦੋਂ ਤੁਸੀਂ ਇਹ ਸਮਝਣਾ ਸ਼ੁਰੂ ਕਰ ਦਿੱਤਾ, ਆਪਣੇ ਆਪ ਹੀ ਇਹ ਮੈਸੇਜ ਤੁਸੀਂ ਦੇਣਾ ਸ਼ੁਰੂ ਕਰ ਦਿੱਤਾ, ਸਮਝੋ ਉਸੇ ਵੇਲੇ ਉਸੇ ਘੜੀ ਤੋਂ ਤੁਹਾਡੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇਗੀ। ਆਪਾਂ ਨੂੰ ਜੋ ਵੀ ਮਿਲਦਾ ਹੈ ਆਪਣੀ ਸੋਚ ਦੇ ਮੁਤਾਬਿਕ ਮਿਲਦਾ ਹੈ। ਜਿੱਦਾਂ ਦਾ ਅਸੀਂ ਸੋਚਾਂਗੇ ਉੱਦਾਂ ਦਾ ਹੀ ਸਾਡੇ ਨਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਸਾਡੀ ਆਪਣੀ ਜ਼ਿੰਦਗੀ ਵਿੱਚ ਅਸੀਂ ਖੁਸ਼ ਰਹੀਏ, ਆਪਣੇ ਬਾਰੇ ਚੰਗਾ ਸੋਚਣਾ ਹੈ। ਭਾਵੇਂ ਤੁਹਾਡੇ ਹਾਲਾਤ ਸਥਿਤੀਆਂ ਜਿੱਦਾਂ ਦੀਆਂ ਮਰਜ਼ੀ ਹੋਣ, ਜੇਕਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ, ਕੋਈ ਮੁਸ਼ਕਿਲ ਜਾਂ ਕੋਈ ਚੁਣੌਤੀ ਹੈ, ਉਸ ਸਮੇਂ ਵਿੱਚ ਆਪਣੇ ਆਪ ਨੂੰ ਇਹੋ ਕਹਿਣਾ ਹੈ, ਮੇਰੇ ਨਾਲ ਜੋ ਹੋ ਰਿਹਾ ਹੈ ਮੇਰੇ ਲਈ ਚੰਗਾ ਹੋ ਰਿਹਾ ਹੈ, ਮੇਰੀ ਬਿਹਤਰੀ ਲਈ ਹੋ ਰਿਹਾ ਹੈ। ਸਾਧ ਸੰਗਤ ਜੀ ਆਖਦੇ ਹਨ ਜਦੋਂ ਵੀ ਸਾਡੇ ਨਾਲ ਕੁਝ ਵੀ ਹੁੰਦਾ ਹੈ, ਭਾਵੇਂ ਚੰਗਾ ਤੇ ਭਾਵੇਂ ਮਾੜਾ, ਜਿਹੜੀ ਪਹਿਲੀ ਲਾਈਨ ਸਾਡੇ ਦਿਮਾਗ ਵਿੱਚ ਆ ਜਾਂਦੀ ਹੈ, ਸਾਡੇ ਮਨ ਵਿੱਚ ਆ ਜਾਂਦੀ ਹੈ, ਫਿਰ ਅੱਗੇ ਜੋ ਵੀ ਹੁੰਦਾ ਹੈ ਉਸੇ ਲਾਈਨ ਦੇ ਮੁਤਾਬਿਕ ਹੀ ਹੁੰਦਾ ਹੈ। ਇਸ ਕਰਕੇ ਆਖਦੇ ਹਨ ਤੁਹਾਡੀ ਜ਼ਿੰਦਗੀ ਵਿੱਚ ਜੋ ਮਰਜ਼ੀ ਹੋ ਜਾਵੇ, ਤੁਸੀਂ ਪੋਜ਼ੀਟਿਵ ਹੀ ਸੋਚਣਾ ਹੈ। ਜੇ ਪਹਿਲੀ ਲਾਈਨ ਪੋਜ਼ੀਟਿਵ ਸੋਚ ਲਈ ਤਾਂ ਸਮਝ ਲਓ ਕਿ ਸਭ ਕੁਝ ਠੀਕ ਹੋ ਜਾਵੇਗਾ।
ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਵੱਡੇ ਦੁੱਖ ਆ ਜਾਣ, ਜਿੰਨੀ ਮਰਜ਼ੀ ਕੋਈ ਵੱਡੀ ਮੁਸ਼ਕਿਲ ਖੜ੍ਹੀ ਹੋ ਜਾਵੇ, ਜੇਕਰ ਤੁਹਾਡੀ ਸੋਚ ਹੀ ਪੋਜ਼ੀਟਿਵ ਹੈ, ਚੜ੍ਹਦੀ ਕਲਾ ਵਾਲੀ ਹੈ, ਤੁਹਾਡੇ ਨਾਲ ਸਭ ਕੁਝ ਠੀਕ ਹੋਣਾ ਸੁਭਾਵਿਕ ਹੈ। ਇਹ ਭਾਵੇਂ ਤੁਸੀਂ ਕਰਕੇ ਵੇਖ ਲਿਓ, ਅਜਮਾ ਕੇ ਵੇਖ ਲਿਓ। ਸਾਧ ਸੰਗਤ ਜੀ, ਪਹਿਲੀ ਲਾਈਨ ਹੀ ਤੁਹਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਜਿਵੇਂ ਕਿ ਆਪਾਂ ਆਪਣੇ ਬੱਚਿਆਂ ਨੂੰ ਅਕਸਰ ਸਿਖਾਉਂਦੇ ਰਹਿੰਦੇ ਹਾਂ, ਬੱਚਿਓ, ਤੁਹਾਨੂੰ ਜਦੋਂ ਵੀ ਕੋਈ ਤੋਹਫ਼ਾ ਦੇਵੇ ਤਾਂ ਧੰਨਵਾਦ ਕਰਨਾ ਹੈ। ਆਪਾਂ ਇਹ ਤਾਂ ਨਹੀਂ ਕਹਿੰਦੇ ਕਿ ਉਸ ਤੋਹਫ਼ੇ ਨੂੰ ਇੱਕ ਘੰਟੇ, ਇੱਕ ਦਿਨ ਆਪਣੇ ਕੋਲ ਰੱਖ ਕੇ ਬਾਅਦ ਵਿੱਚ ਧੰਨਵਾਦ। ਆਪਾਂ ਆਖਦੇ ਹਾਂ ਤੁਰੰਤ ਹੀ ਧੰਨਵਾਦ ਕਰ ਦਿਓ। ਬਸ ਉਸੇ ਹੀ ਤਰ੍ਹਾਂ ਸਾਧ ਸੰਗਤ ਜੀ, ਜ਼ਿੰਦਗੀ ਹੈ, ਜਦੋਂ ਵੀ ਕੁਝ ਹੁੰਦਾ ਹੈ, ਕਿਸੇ ਵੀ ਤਰੀਕੇ ਹਾਲਾਤ ਬਣ ਜਾਂਦੇ ਹੋਣ, ਆਪਾਂ ਤੁਰੰਤ ਹੀ ਪੋਜ਼ੀਟਿਵ ਸੋਚ ਬਣਾ ਲੈਣੀ ਹੈ। ਇਹ ਨਹੀਂ ਕਿ ਪਹਿਲਾਂ ਪੂਰਾ ਦਿਨ ਡਿਸਟਰਬ ਰਹੋ, ਚਿੰਤਾ ਵਿੱਚ ਰਹੋ ਤੇ ਨੈਗੇਟਿਵ ਸੋਚ ਸੋਚਦੇ ਰਹੋ। ਇੱਦਾਂ ਦੀ ਗੱਲ ਬਿਲਕੁਲ ਨਹੀਂ ਬਣਨੀ। ਬਸ ਨਾਲ ਦੀ ਨਾਲ ਚੜ੍ਹਦੀ ਕਲਾ ਵਾਲੇ ਵਿਚਾਰ ਮਨ ਵਿੱਚ ਭਰ ਲੈਣੇ ਹਨ। ਇਹੋ ਮੈਸੇਜ ਆਪਣੇ ਆਪ ਨੂੰ ਦੇਣਾ ਹੈ, ਮੇਰੇ ਨਾਲ ਜੋ ਵੀ ਹੋ ਰਿਹਾ ਚੰਗਾ ਹੋ ਰਿਹਾ, ਪਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ ਹੋਵੇਗਾ। ਜੇ ਦੁੱਖ ਦੀ ਘੜੀ ਆ ਵੀ ਜਾਂਦੀ ਹੈ, ਉਹਨੂੰ ਆਪਣੀ ਬਿਹਤਰੀ ਦੇ ਲਈ ਸਮਝਣਾ ਹੈ। ਜਦੋਂ ਆਪਾਂ ਇੱਦਾਂ ਦੀ ਸੋਚ ਸੋਚਦੇ ਹਾਂ, ਫਿਰ ਸਾਡੀ ਜ਼ਿੰਦਗੀ ਵਿੱਚ ਭਾਵੇਂ ਜਿੱਡਾ ਮਰਜ਼ੀ ਦੁੱਖ ਆਵੇ, ਉਹ ਥੱਲੇ ਹੀ ਹੋ ਜਾਵੇਗਾ, ਅਸੀਂ ਉੱਪਰ ਹੋ ਜਾਵਾਂਗੇ। ਪਰ ਜਦੋਂ ਸਾਡੇ ਮਨ ਵਿੱਚ ਨੈਗੇਟਿਵ ਸੋਚ ਬਣਦੀ ਹੈ, ਸਾਡੀ ਮੁਸ਼ਕਿਲ ਤੇ ਸਾਡੀ ਪਰੇਸ਼ਾਨੀ ਜਿਹੜੀ ਹੈ ਫਿਰ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ, ਅਸੀਂ ਛੋਟੇ ਹੋ ਜਾਂਦੇ ਹਾਂ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਆਪਣੇ ਆਸ-ਪਾਸ ਸਾਨੂੰ ਕੋਈ ਨਿਰਾਸ਼ ਕਰਨਗੇ। ਜਦੋਂ ਸਾਡੇ ਮਨ ਦੇ ਨਾਲ ਮਾੜੀ ਘਟਨਾ ਬੀਤਦੀ ਹੈ, ਮੰਨ ਲਓ ਕਿ ਆਪਾਂ ਕਿਸੇ ਦੇ ਕੰਮ ਵਿੱਚ ਬੜੀ ਮਿਹਨਤ ਕੀਤੀ ਹੈ, ਬੜੇ ਚੰਗੇ ਰਿਜ਼ਲਟ ਦੀ ਆਸ ਵੀ ਹੁੰਦੀ ਹੈ, ਪਰ ਉਹ ਕੰਮ ਬਣਦਾ ਨਹੀਂ, ਉਹ ਕੰਮ ਸਾਡੇ ਮੁਤਾਬਿਕ ਹੁੰਦਾ ਨਹੀਂ, ਸਾਨੂੰ ਉਸ ਤੋਂ ਬਿਲਕੁਲ ਵੀ ਅਲੱਗ ਕੰਮ ਕਰਨਾ ਪਿਆ ਹੁੰਦਾ ਹੈ, ਤਾਂ ਇੱਥੇ ਨਿਰਾਸ਼ ਨਹੀਂ ਹੋਣਾ। ਇਹ ਸੋਚਣਾ ਕਿ ਪਰਮਾਤਮਾ ਨੇ ਰਸਤਾ ਮੇਰੀ ਬਿਹਤਰੀ ਲਈ ਹੀ ਸ਼ਾਇਦ ਬਦਲਿਆ ਹੋਵੇਗਾ। ਇਸ ਪੂਰੀ ਗੱਲ 'ਤੇ ਭਰੋਸਾ ਕਾਇਮ ਰੱਖਣਾ ਹੈ। ਇਸ ਗੱਲ ਦਾ ਪੂਰਾ ਭਰੋਸਾ ਰੱਖ ਕੇ ਫਿਰ ਵੇਖਿਓ, ਆਪਣੇ ਮਨ ਦੇ ਅੰਦਰ ਇੱਦਾਂ ਦੇ ਵਿਚਾਰ ਬਣਾ ਲਓ ਕਿ ਪਰਮਾਤਮਾ ਜੀ ਜੋ ਵੀ ਕਰਦੇ ਹਨ ਮੇਰੇ ਲਈ ਚੰਗਾ ਕਰਨਗੇ, ਮੇਰੀ ਬਿਹਤਰੀ ਲਈ ਚੰਗਾ ਕਰਨਗੇ। ਸੱਚ ਕਰਕੇ ਜਾਣਿਓ, ਸਾਡੇ ਨਾਲ ਸਭ ਕੁਝ ਵਧੀਆ ਹੁੰਦਾ ਹੈ। ਅਸੀਂ ਕਦੇ ਵੀ ਨਿਰਾਸ਼ ਨਹੀਂ ਹੋ ਸਕਦੇ, ਨੈਗੇਟਿਵ ਨਹੀਂ ਹੋ ਸਕਦੇ। ਬਸ ਇੰਨਾ ਧਿਆਨ ਰੱਖਣਾ ਹੈ, ਹਮੇਸ਼ਾ ਆਪਣੇ ਆਪ ਨੂੰ ਲੋਕਾਂ ਦੀਆਂ ਗੱਲਾਂ ਤੋਂ, ਲੋਕਾਂ ਦੇ ਵਿਚਾਰਾਂ ਤੋਂ, ਵਿਹਾਰ ਤੋਂ ਉੱਪਰ ਰੱਖਣਾ ਹੈ। ਜ਼ਿੰਦਗੀ ਦੇ ਵਿੱਚ ਜੋ ਵੀ ਚੱਲ ਰਿਹਾ ਹੈ, ਭਾਵੇਂ ਕੋਈ ਮੁਸ਼ਕਿਲ ਹੈ, ਭਾਵੇਂ ਕੋਈ ਚਿੰਤਾ ਹੈ, ਚੁਣੌਤੀ ਦਾ ਸਮਾਂ ਹੈ, ਆਪਣੀ ਸੋਚ ਨੂੰ ਉਸ ਤੋਂ ਉੱਪਰ ਰੱਖੋ ਤੇ ਸਾਧ ਸੰਗਤ ਜੀ ਇਹ ਸੋਚਣਾ ਹੈ, ਮੈਂ ਇਹਨਾਂ ਹਾਲਾਤਾਂ ਤੋਂ ਜਿੱਤਣਾ ਹੈ, ਸਾਧ ਸੰਗਤ ਜੀ, ਸਾਰੀ ਗੱਲ ਸਾਡੇ ਮਨ ਦੀ ਹੁੰਦੀ ਹੈ। ਜੋ ਸਾਨੂੰ ਮਿਲਦਾ ਹੈ ਮਨ ਦੇ ਰਾਹੀਂ ਮਿਲਦਾ ਹੈ। ਜੇ ਸਾਡਾ ਮਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ, ਖੁਸ਼ ਰਹੇਗਾ, ਸਾਡੇ ਨਾਲ ਸਭ ਕੁਝ ਠੀਕ ਹੋ ਜਾਵੇਗਾ, ਵਿਗੜੇ ਹੋਏ ਕੰਮ ਵੀ ਬਣਨੇ ਸ਼ੁਰੂ ਹੋ ਜਾਣਗੇ। ਪਰ ਜੇ ਸਾਡੇ ਮਨ ਵਿੱਚ ਨੈਗੇਟਿਵਿਟੀ ਆ ਗਈ, ਨਿਰਾਸ਼ਾ ਆ ਗਈ, ਤਾਂ ਕਈ ਵਾਰ ਬਣਦੇ ਕੰਮ ਵੀ ਵਿਗੜ ਜਾਣਗੇ, ਚੱਲਦੇ ਹੋਏ ਕੰਮ ਵੀ ਰੁਕ ਜਾਂਦੇ ਹਨ। ਤੁਸੀਂ ਆਪਣੀ ਜ਼ਿੰਦਗੀ ਨੂੰ ਪਿੱਛੇ ਲੈ ਕੇ ਝਾਤ ਮਾਰੋ, ਤੁਹਾਡੇ ਨਾਲ ਅੱਜ ਜੋ ਵੀ ਹੋ ਰਿਹਾ, ਤੁਸੀਂ ਕਿਤੇ ਨਾ ਕਿਤੇ ਤਾਂ ਸੋਚਿਆ ਹੋਵੇਗਾ ਜਾਂ ਕੁਝ ਘਟਨਾਵਾਂ ਤੁਹਾਡੀ ਜ਼ਿੰਦਗੀ ਵਿੱਚ ਇੱਦਾਂ ਦੀਆਂ ਹੋਣਗੀਆਂ ਜਿੱਥੇ ਤੁਹਾਨੂੰ ਲੱਗਿਆ ਹੋਵੇਗਾ ਮੇਰੇ ਨਾਲ ਮਾੜਾ ਹੋਇਆ, ਪਰ ਅੱਗੇ ਚੱਲ ਕੇ ਤੁਹਾਨੂੰ ਇਹ ਗੱਲ ਸਮਝ ਆ ਗਈ, ਜੇਕਰ ਉਸ ਵੇਲੇ ਮੇਰੇ ਨਾਲ ਇਹ ਹੋਇਆ ਹੁੰਦਾ ਤਾਂ ਮੇਰੇ ਲਈ ਬਿਹਤਰੀ ਲਈ ਇਹ ਸਮਾਂ ਨਹੀਂ ਸੀ ਆਉਣਾ। ਉਹਨੇ ਮੈਨੂੰ ਮਜ਼ਬੂਤ ਕਰ ਦਿੱਤਾ ਸੀ, ਮੈਨੂੰ ਕਾਮਯਾਬ ਬਣਾ ਦਿੱਤਾ ਸੀ। ਸੋ ਮੁੱਕਦੀ ਗੱਲ ਹੈ ਜੀ, ਸਾਡੇ ਨਾਲ ਉਹ ਹੁੰਦਾ ਹੈ ਜੋ ਚੰਗਾ ਹੁੰਦਾ ਹੈ। ਬਸ ਅਸੀਂ ਹੀ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਅਚਾਨਕ ਆਈਆਂ ਹੋਈਆਂ ਘਟਨਾਵਾਂ ਨੂੰ ਵੇਖ ਕੇ ਦੁਖੀ ਹੋ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ। ਆਪਾਂ ਸਾਰੇ ਪਰਮਾਤਮਾ ਦੇ ਬੱਚੇ ਹਾਂ ਤੇ ਪਰਮਾਤਮਾ ਜੀ ਆਪਣੇ ਬੱਚਿਆਂ ਨਾਲ ਕਦੇ ਕੁਝ ਮਾੜਾ ਹੋਣ ਹੀ ਨਹੀਂ ਦਿੰਦੇ। ਅਸੀਂ ਖੁਦ ਮਾੜਾ ਬਣਾ ਲੈਂਦੇ ਹਾਂ। ਹਰ ਵੇਲੇ ਮਾੜੀ ਸੋਚ ਸੋਚ ਕੇ ਪਰਮਾਤਮਾ ਦੇ ਲਈ ਅਸੀਂ ਆਪਣੇ ਆਪ ਨੂੰ ਹੀ ਮਾੜੇ ਵਿਚਾਰਾਂ ਵਾਲਾ ਬਣਾ ਲੈਂਦੇ ਹਾਂ, ਪਰ ਪਰਮਾਤਮਾ ਨੇ ਸਾਡੇ ਲਈ ਬਹੁਤ ਵਧੀਆ ਸੋਚਿਆ ਹੁੰਦਾ ਹੈ। ਜੇ ਆਪਾਂ ਪਰਮਾਤਮਾ ਦੀ ਮਰਜ਼ੀ ਨਾਲ ਚੱਲਦੇ ਹਾਂ, ਹਮੇਸ਼ਾ ਖੁਸ਼ ਰਹਿੰਦੇ ਹਾਂ। ਜਦੋਂ ਅਸੀਂ ਆਪਣੀਆਂ ਮਰਜ਼ੀਆਂ ਕਰਦੇ ਹਾਂ, ਆਪਣੇ ਆਪ ਨੂੰ ਜ਼ਿਆਦਾ ਸਮਝਣਾ, ਚਲਾਕ ਸ਼ੁਰੂ ਕਰ ਦਿੰਦੇ ਹਾਂ, ਉਦੋਂ ਅਸੀਂ ਫਿਰ ਦੁਖੀ ਹੋ ਜਾਂਦੇ ਹਾਂ। ਸਾਧ ਸੰਗਤ ਜੀ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ, ਉਹਦੇ ਕੀਤੇ ਹੋਏ ਫੈਸਲਿਆਂ ਨੂੰ ਖਿੜੇ ਮੱਥੇ ਸਵੀਕਾਰਨਾ ਚਾਹੀਦਾ ਹੈ, ਪਰਮਾਤਮਾ ਜੀ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਪਰਮਾਤਮਾ ਜੀ ਮੇਰੇ ਨਾਲ ਹਰ ਵੇਲੇ ਰੱਖਿਆ ਕਰ ਰਹੇ ਹਨ। ਇਹ ਭਰੋਸਾ ਤਾਂ ਹੀ ਆਵੇਗਾ ਜਦੋਂ ਅਸੀਂ ਹਰ ਰੋਜ਼ ਮਨ ਨੂੰ ਸਕਾਰਾਤਮਕ ਵਿਚਾਰ ਦੇਵਾਂਗੇ, ਪਰਮਾਤਮਾ ਦਾ ਨਾਮ ਜਪਾਂਗੇ। ਸਾਧ ਸੰਗਤ ਜੀ, ਸਵੇਰੇ ਸ਼ਾਮ ਆਪਣੀ ਜ਼ਿੰਦਗੀ ਦਾ ਇੱਕ ਨੇਮ ਬਣਾ ਲਓ, ਨਿਤਨੇਮ ਕਰ ਲਓ, ਹਰ ਰੋਜ਼ ਕੁਝ ਸਮਾਂ ਪਰਮਾਤਮਾ ਦੇ ਲਈ ਜ਼ਰੂਰ ਕੱਢੋ, ਭਾਵੇਂ 5-10 ਮਿੰਟ ਹੀ ਕੱਢ ਲਓ। ਵੈਸੇ ਤਾਂ 24 ਘੰਟਿਆਂ ਦੇ ਵਿੱਚ 24 ਮਿੰਟ ਵੀ ਜ਼ਰੂਰ ਕੱਢਣੇ ਚਾਹੀਦੇ ਹਨ। ਜੇ ਆਪਾਂ 24 ਘੰਟਿਆਂ ਦਾ ਦਸਵੰਧ ਕੱਢੀਏ ਤਾਂ 2.5 ਘੰਟੇ ਬਣਦੇ ਹਨ। ਤੁਸੀਂ ਪਰਮਾਤਮਾ ਦੇ ਲੇਖੇ ਲਾਉਣੇ ਹਨ। ਪਰ ਜੇਕਰ ਕਿਸੇ ਦੀ ਜ਼ਿੰਦਗੀ ਵਿੱਚ ਰੁਝੇਵੇਂ ਜ਼ਿਆਦੇ ਹਨ, ਤੁਸੀਂ ਇੰਨਾ ਸਮਾਂ ਨਹੀਂ ਕੱਢ ਸਕਦੇ, ਪਰਮਾਤਮਾ ਜੀ ਨੂੰ ਯਾਦ ਕਰ ਲਿਆ ਕਰੋ, ਕਿਸੇ ਤਰੀਕੇ ਨਾਲ ਹੀ ਭਾਵੇਂ ਕਰ ਲਓ, ਭਾਵੇਂ ਤੁਸੀਂ ਉਹਨਾਂ ਦੇ ਨਾਮ ਦਾ ਜਾਪ ਕਰ ਲਓ, ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ। ਜੇਕਰ ਸ਼ੁਕਰਾਨਾ ਨਹੀਂ ਕਰਦੇ ਤਾਂ ਪਰਮਾਤਮਾ ਜੀ ਨੂੰ ਯਾਦ ਰੱਖਿਆ ਕਰੋ, ਕਿਉਂਕਿ ਸ਼ੁਕਰਾਨਾ ਤਾਂ ਇੱਕ ਸੌਖਾ ਤਰੀਕਾ ਹੈ ਪਰਮਾਤਮਾ ਨੂੰ ਯਾਦ ਕਰਨ ਦਾ।
ਹਰ ਰੋਜ਼ ਮਨ ਨੂੰ ਮੈਸੇਜ ਦਿਓ ਕਿ ਸਕਾਰਾਤਮਕ ਸੋਚ ਰੱਖੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ, ਸਵੇਰੇ ਉੱਠਦਿਆਂ ਸਾਰ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਿਆ ਕਰੋ। ਹਰ ਸਾਹ ਦੇ ਨਾਲ ਵੈਸੇ ਤਾਂ ਸ਼ੁਕਰਾਨਾ ਬਣਦਾ ਹੈ। ਉਹ ਪਰਮਾਤਮਾ ਜੀ ਦੀਆਂ ਸ਼ਕਤੀਆਂ ਮੇਰੇ ਨਾਲ ਹਨ, ਪਰਮਾਤਮਾ ਜੀ ਮੇਰੇ ਅੰਗ ਸੰਗ ਮਹਿਸੂਸ ਹੁੰਦੇ ਹਨ। ਜਦੋਂ ਅਸੀਂ ਇਸ ਤਰ੍ਹਾਂ ਦੀ ਸੋਚ ਰੱਖਾਂਗੇ ਤਾਂ ਸਾਡੇ ਮਨ ਦੀ ਨਿਰਾਸ਼ਾ ਦੂਰ ਹੋਵੇਗੀ ਤੇ ਚੜ੍ਹਦੀ ਕਲਾ ਆ ਜਾਵੇਗੀ। ਇੱਕ ਪਵਿੱਤਰ ਆਤਮਾ ਮੈਂ ਹਾਂ, ਮੈਂ ਇੱਕ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਬੜਾ ਖੁਸ਼ ਹਾਂ, ਮੈਂ ਤੰਦਰੁਸਤ ਹਾਂ। ਹਰ ਰੋਜ਼ ਹੀ ਮਨ ਨੂੰ ਚੰਗੇ ਮੈਸੇਜ ਦਿਆ ਕਰੋ, ਓਨੀ ਹੀ ਚੜ੍ਹਦੀ ਕਲਾ ਵਿੱਚ ਹੋਵੋਗੇ, ਨਿਰਾਸ਼ਾ ਦੂਰ ਹੋਵੇਗੀ, ਤਰੱਕੀ ਦੇ ਰਸਤੇ ਖੁੱਲਣਗੇ। ਜਿਹੜੇ ਉਹ ਰਸਤੇ ਹੋਣਗੇ ਤੁਹਾਡੇ ਦੁੱਖ ਦੂਰ ਕਰ ਦੇਣਗੇ, ਤੁਹਾਡਾ ਮਨ ਤੰਦਰੁਸਤ ਤੇ ਨਰੋਆ ਹੋ ਜਾਵੇਗਾ, ਮਨ ਦੇ ਵਿੱਚ ਬਦਲਾਵ ਆ ਜਾਵੇਗਾ। ਜੇਕਰ ਤੁਸੀਂ ਇਸ ਅਭਿਆਸ ਨੂੰ 21 ਦਿਨ ਲਗਾਤਾਰ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਪਰਮਾਤਮਾ ਜੀ ਤੁਹਾਡੀ ਹਰ ਅਰਦਾਸ ਬੇਨਤੀ ਨੂੰ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।